ਇਹ ਬੰਦਾ ਬਹੁਤ ਪਾਪੀ ਆ, ਇਹ ਬੰਦਾ ਸ਼ੈਤਾਨ ਆ, ਇਹ ਬੰਦਾ ਦੁਸ਼ਟ ਆ। ਦੁਸ਼ਟ ਕਹਿਣਾ ਬਹੁਤ ਸੌਖਾ ਆ। ਹਾਲੇਲੂਇਆ। ਦੁਸ਼ਟ ਕੌਣ ਹੁੰਦਾ ਆ? ਜੇ ਤੁਸੀਂ ਦੁਸ਼ਟਤਾ ਨੂੰ ਦੇਖਣਾ ਚਾਹੁੰਦੇ ਹੋ ਨਾ, ਗ੍ਰਾਹਮ ਸਟੇਨ ਦੀ ਇੱਕ ਸਟੋਰੀ ਪੜ੍ਹੋ। ਗ੍ਰਾਹਮ ਸਟੇਨ ਇੱਕ ਮਿਸ਼ਨਰੀ ਸੀ, ਇੰਡੀਆ ਦੇ ਵਿੱਚ ਸੇਵਾ ਕਰਦਾ ਸੀ, ਕੋੜ੍ਹੀਆਂ ਨੂੰ ਦਵਾਈ ਦਿੰਦਾ ਸੀ, ਉਹਨਾਂ ਦਾ ਜ਼ਖਮਾਂ ਤੇ ਪੱਟੀਆਂ ਬੰਨ੍ਹਦਾ ਸੀ ਗ੍ਰਾਹਮ ਸਟੇਨ। ਕੁਝ ਲੋਕਾਂ ਨੇ ਉਹਨੂੰ ਗੱਡੀ ਦੇ ਵਿੱਚ ਉਹਦੇ ਦੋ ਬੱਚਿਆਂ ਦੇ ਨਾਲ, ਛੋਟੇ ਛੋਟੇ ਬੱਚੇ ਸੀ ਉਹਦੇ, I think ਇੱਕ 10 ਸਾਲ ਦਾ ਸੀ, ਇੱਕ ਹੋਰ ਛੋਟਾ ਸੀ। ਉਹਨਾਂ ਦੋਨਾਂ ਨੂੰ ਕੀ ਕਰ ਦਿੱਤਾ? ਗੱਡੀ ਦੇ ਵਿੱਚ ਜਲਾ ਦਿੱਤਾ ਜਿਉਂਦੇ। ਅਸੀਂ ਕਹਿ ਦਿੰਦੇ ਹਾਂ, ਆਪਣੇ ਚਰਚ ਦੇ ਲੋਕਾਂ ਨੂੰ ਕਹਿ ਦਿੰਦੇ ਹਾਂ, ਇਹ ਬੰਦਾ ਦੁਸ਼ਟ ਆ, ਇਹ ਬੰਦਾ ਸ਼ੈਤਾਨ ਆ, ਇਹ ਬੰਦਾ ਦੁਸ਼ਟ ਆ। ਪ੍ਰਿਯ ਜਨੋ, ਦੁਸ਼ਟਤਾ ਉਹ ਨਹੀਂ ਆ, ਦੁਸ਼ਟ ਉਹ ਆ ਜਿਨ੍ਹਾਂ ਨੇ ਗ੍ਰਾਹਮ ਸਟੇਨ ਅਤੇ ਉਸਦੇ ਬੱਚੇ ਨੂੰ ਗੱਡੀ ਦੇ ਵਿੱਚ ਜਲਾ ਦਿੱਤਾ। ਲੇਕਿਨ ਉਸਦੀ ਪਤਨੀ ਨੇ ਇਹ ਨਹੀਂ ਕਿਹਾ ਕਿ ਇਹਨਾਂ ਦੇ ਨਾਲ ਵੀ ਏਦਾਂ ਕਰੋ। ਉਹ ਕਹਿੰਦੀ, ਮੈਂ ਚਾਹੁੰਦੀ ਹਾਂ ਕਿ ਪਰਮੇਸ਼ਰ ਇਹਨਾਂ ਨੂੰ ਮਾਫ ਕਰੇ। ਜਿਹਦਾ ਪਤੀ ਮਰ ਗਿਆ, ਜਿਹਦੇ ਬੱਚੇ ਮਰ ਗਏ, ਉਹ ਪਤਨੀ ਕੀ ਕਹਿ ਰਹੀ ਆ? ਮੈਂ ਚਾਹੁੰਦੀ ਹਾਂ ਪ੍ਰਭੂ ਪਰਮੇਸ਼ਰ ਇਹਨਾਂ ਨੂੰ ਮਾਫ ਕਰ ਦੇਵੇ। ਕੀ ਐਸਾ ਦਿਲ ਅੱਜ ਸਾਡੇ ਵਿੱਚ ਹੈ? ਅਸੀਂ ਉਹਨਾਂ ਫਰੀਸੀ ਸ਼ਾਸਤਰੀਆਂ ਦੀ ਤਰ੍ਹਾਂ ਬੋਲਦੇ ਹਾਂ, ਦੂਜਿਆਂ ਨੂੰ ਦੁਸ਼ਟ ਕਹਿੰਦੇ ਹਾਂ। ਇਹ ਹੁੰਦੀ ਆ ਦੁਸ਼ਟਤਾ ਜੋ ਉਹਨਾਂ ਲੋਕਾਂ ਨੇ ਉਹ ਗ੍ਰਾਹਮ ਸਟੇਨ ਅਤੇ ਉਸਦੇ ਬੱਚਿਆਂ ਨੂੰ ਅੱਗ ਦੇ ਵਿੱਚ ਸਾੜ ਕੇ, ਜਿਉਂਦੇ ਅੱਗ ਦੇ ਵਿੱਚ ਸਾੜ ਕੇ ਉਹਨਾਂ ਨੂੰ ਮਾਰ ਦਿੱਤਾ, ਜਿਉਂਦਿਆਂ ਨੂੰ ਸਾੜ ਦਿੱਤਾ ਉਹਨਾਂ ਨੂੰ, ਉਹਨਾਂ ਦੀ ਜੀਪ ਦੇ ਵਿੱਚ। ਇਹ ਹੁੰਦੀ ਆ ਦੁਸ਼ਟਤਾ। ਉਸਦੀ ਪਤਨੀ ਨੇ ਉਹਨਾਂ ਨੂੰ ਦੁਸ਼ਟ ਨਹੀਂ ਕਿਹਾ, ਕਹਿੰਦੀ ਮੈਂ ਚਾਹੁੰਦੀ ਹਾਂ ਕਿ ਇਹ ਵੀ ਬਚ ਜਾਣ। ਹਾਲੇਲੂਇਆ। ਬੜੇ ਆਤਮਿਕ ਅਤੇ ਬਹੁਤ ਆਪਦੇ ਆਪ ਨੂੰ ਉੱਚਾ ਸਮਝਣ ਵਾਲੇ ਆਪਾਂ ਕਹਿ ਦਿੰਦੇ ਹਾਂ ਕਿ ਜੀ ਇਹ ਦੁਸ਼ਟ ਬੰਦਾ ਜੀ ਇਹ ਤਾਂ। ਕਦੇ ਕਿਸੇ ਨੂੰ ਦੁਸ਼ਟ ਨਾ ਕਹੋ ਪ੍ਰਿਯ ਜਨੋ, ਕਦੇ ਕਿਸੇ ਨੂੰ ਮਾੜੇ ਸ਼ਬਦ ਨਾ ਬੋਲੋ, ਆਸ਼ੀਸ਼ ਦਿਓ। ਅਸੀਂ ਆਸ਼ੀਸ਼ ਦੇਣ ਦੇ ਲਈ ਬੁਲਾਏ ਗਏ ਹਾਂ। ਕਾਹਦੇ ਲਈ ਬੁਲਾਏ ਗਏ ਹਾਂ? ਆਸ਼ੀਸ਼ ਦੇਣ ਦੇ ਲਈ ਬੁਲਾਏ ਗਏ ਹਾਂ। ਅਗਰ ਆਪਣੇ ਪਰਿਵਾਰ ਦੇ ਨਾਲ ਏਦਾਂ ਹੋ ਜਾਏ ਕਿ ਤੁਹਾਡੇ 'ਚ ਤਾਕਤ ਹੈ ਕਿ ਉਹਨਾਂ ਬੰਦਿਆਂ ਨੂੰ ਛੱਡ ਦਈਏ? ਨਹੀਂ। ਅੱਜ ਲੋਕਾਂ ਦੀ ਆਦਤ ਆ ਬਦਲਾ ਲੈਣ ਦੀ। ਮੇਰੇ ਪਾਪਾ ਨੂੰ ਕਿਉਂ ਕਹਿ ਦਿੱਤਾ, ਮੇਰੇ ਪਰਿਵਾਰ ਨੂੰ ਕਿਉਂ ਕਹਿ ਦਿੱਤਾ, ਮੇਰੇ ਇਹਨੂੰ ਕਿਉਂ ਕਹਿ ਦਿੱਤਾ? ਕਿਹਨੇ ਕਿਹਾ? ਕਿਸੇ ਨੇ ਵੀ ਨਹੀਂ ਕਿਹਾ। ਤੁਹਾਡੇ ਖੁਦ ਹੀ ਮਨ ਦੇ ਵਿੱਚ ਉਹ ਸ਼ੈਤਾਨ ਵੜਿਆ ਹੋਇਆ ਹੈ ਜਿਹੜਾ ਲੋਕਾਂ ਨੂੰ ਦੁਸ਼ਟ ਕਹਾਉਂਦਾ ਹੈ, ਕਿਉਂਕਿ ਉਹਨੂੰ ਪਤਾ ਤੁਹਾਡੀ ਜੀਭ ਦੇ ਵਿੱਚ ਸਾਮਰਥ ਆ, ਤੁਸੀਂ ਪ੍ਰਭੂ ਨੂੰ ਜਾਣਦੇ ਹੋ।
ਢੋਂਗੀ ਨਾ ਬਣੋ, ਸਟੇਜ ਤੇ ਖੜ ਕੇ ਦਿਖਾਵਾ ਨਾ ਕਰੋ ਕਿ ਤੁਸੀਂ ਬਹੁਤ ਆਤਮਿਕ ਹੋ, ਬਹੁਤ ਅੱਗੇ ਵਧੇ ਹੋਏ ਹੋ। ਪਿਆਰ ਕਰਨ ਵਾਲੇ ਬਣੋ ਦੂਜਿਆਂ ਨੂੰ, ਨਫ਼ਰਤ ਨਾ ਫੈਲਾਓ ਲੋਕਾਂ ਦੇ ਵਿੱਚ, ਆਪਣੇ ਚਰਚ ਦੇ ਵਿੱਚ ਨਫ਼ਰਤ ਨਾ ਫੈਲਾਓ, ਪ੍ਰੇਮ ਦੇ ਵਿੱਚ ਇੱਕ ਦੂਜੇ ਨਾਲ ਬੰਨ੍ਹ ਕੇ ਰੱਖੋ। ਯੀਸ਼ੂ ਮਸੀਹ ਨੇ ਸਾਨੂੰ ਮੇਲ ਮਿਲਾਪ ਦੀ ਸੇਵਾ ਦਿੱਤੀ ਆ। ਕਾਹਦੀ ਸੇਵਾ ਦਿੱਤੀ ਆ? ਮੇਲ ਮਿਲਾਪ ਦੀ ਸੇਵਾ ਦਿੱਤੀ ਆ। ਅਗਰ ਗ੍ਰਾਮ ਸਟੇਨ ਦੀ ਪਤਨੀ ਚਾਹੁੰਦੀ ਤਾਂ ਉਹਨਾਂ ਨੂੰ ਕਹਿ ਸਕਦੀ ਸੀ ਕਿ ਇਹਨਾਂ ਨੂੰ ਫਾਂਸੀ ਦੇ ਦਿਓ, ਇਹਨੂੰ ਏਦਾਂ ਕਰ ਦਿਓ, ਇਹਨੂੰ ਓਦਾਂ ਕਰ ਦਿਓ। ਠੀਕ ਆ, ਉਹਨੂੰ ਉਮਰ ਕੈਦ ਦੀ ਸਜ਼ਾ ਮਿਲ ਗਈ ਸੀ। ਹਾਲੇਲੂਇਆ। ਜਿਹੜੇ ਦੋਸ਼ੀ ਸੀਗਾ ਉਹਨੂੰ ਉਮਰ ਕੈਦ ਦੀ ਸਜ਼ਾ ਮਿਲ ਗਈ ਸੀ, ਸਰਕਾਰ ਨੇ ਉਹਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਸੀ ਪ੍ਰਸ਼ਾਸਨ ਨੇ। ਹਾਲੇਲੂਇਆ। ਪਰ ਉਸਦੀ ਪਤਨੀ ਨੇ ਇਹ ਨਹੀਂ ਕਿਹਾ ਕਿ ਹਾਂ ਜੀ ਇਹ ਦੁਸ਼ਟ ਆ, ਇਹ ਮਾੜੇ ਬੰਦੇ ਆ, ਇਹ ਬਹੁਤ ਭੈੜੇ ਆ, ਇਹਨਾਂ ਨੂੰ ਮਾਰ ਦਿੱਤਾ ਜਾਵੇ, ਇਹਨਾਂ ਨੂੰ ਵੀ ਵੱਢ ਦਿੱਤਾ ਜਾਵੇ, ਇਹਨਾਂ ਨੂੰ ਜਲਾ ਦਿੱਤਾ ਜਾਵੇ। ਨਹੀਂ, ਉਹ ਚਾਹੁੰਦੀ ਸੀ ਮੈਂ ਚਾਹੁੰਦੀ ਹਾਂ ਕਿ ਪਰਮੇਸ਼ਵਰ ਇਹਨਾਂ ਨੂੰ ਮਾਫ ਕਰ ਦੇ। ਉਹ ਚਾਹੁੰਦੀ ਸੀ ਕਿ ਉਹ ਬਚ ਜਾਣ, ਕਿਉਂਕਿ ਉਹਨੂੰ ਪਤਾ ਸੀ ਉਹ ਇਸ ਵਕਤ ਸ਼ੈਤਾਨ ਦੇ ਬਹਿਕਾਵੇ ਦੇ ਵਿੱਚ ਆ। ਉਹਨੇ ਉਹਨਾਂ ਨੂੰ ਮਾੜਾ ਨਹੀਂ ਸ਼ਬਦ ਕਿਹਾ ਕੋਈ। ਹਾਲੇਲੂਇਆ। ਪਰ ਅਸੀਂ ਆਪਣੇ ਆਪ ਨੂੰ ਇੰਨਾ ਉੱਚਾ ਬਣਾ ਲੈਂਦੇ ਹਾਂ, ਇੰਨਾ ਉੱਚਾ ਬਣਾ ਲੈਂਦੇ ਹਾਂ, ਇੰਨਾ ਆਪਦੇ ਆਪ ਨੂੰ ਪਾਕ ਪਵਿੱਤਰ ਤੇ ਆਪਣੇ ਆਪ ਨੂੰ ਇੰਨਾ ਸਮਝਦਾਰ ਤੇ ਗਿਆਨੀ ਸਮਝ ਲੈਂਦੇ ਹਾਂ ਕਿ ਸਾਹਮਣੇ ਵਾਲੇ ਬੰਦੇ ਨੂੰ ਅਸੀਂ ਕਹਿ ਦਿੰਦੇ ਹਾਂ ਸਾਡੇ ਸਾਹਮਣੇ ਕੁਝ ਨਹੀਂ ਗਾ, ਜਾਂ ਮੈਂ ਐਸੇ ਬੰਦੇ ਨੂੰ ਬੁਲਾਉਣਾ ਵੀ ਪਸੰਦ ਨਹੀਂ ਕਰਦਾ। ਕਿਉਂ ਬਈ? ਯੀਸ਼ੂ ਮਸੀਹ ਨੇ ਉਹਦੇ ਲਈ ਜਾਨ ਦਿੱਤੀ ਆ, ਯੀਸ਼ੂ ਮਸੀਹ ਉਹਨੂੰ ਬਚਾਉਣਾ ਚਾਹੁੰਦਾ ਆ, ਤੁਸੀਂ ਕਿਵੇਂ ਉਹਨੂੰ ਛੱਡ ਸਕਦੇ ਹੋ? ਤੁਸੀਂ ਕਿਵੇਂ ਉਹਨੂੰ ਫਿਟਕਾਰ ਸਕਦੇ ਹੋ? ਯੀਸ਼ੂ ਮਸੀਹ ਨੇ ਉਹਦੇ ਪਾਪ ਦੇ ਲਈ ਜਾਨ ਦਿੱਤੀ ਆ, ਉਹਦੀ ਦੁਸ਼ਟਤਾ ਦੇ ਲਈ ਜਾਨ ਦਿੱਤੀ ਆ, ਉਹਦੇ ਗੁਨਾਹ ਦੇ ਲਈ ਜਾਨ ਦਿੱਤੀ ਆ, ਤੇ ਤੁਸੀਂ ਕਹਿ ਰਹੇ ਹੋ ਮੈਂ ਐਸੇ ਬੰਦੇ ਨੂੰ ਬੁਲਾਉਣਾ ਹੀ ਨਹੀਂ। ਕਿਉਂ? ਪ੍ਰਭੂ ਚਾਹੁੰਦਾ ਤੁਸੀਂ ਬੁਲਾਓ, ਉਹਦੇ ਨਾਲ ਗੱਲ ਕਰੋ, ਪ੍ਰਭੂ ਦਾ ਸੁਸਮਾਚਾਰ ਦਿਓ, ਉਹਦੇ ਲਈ ਦੁਆ ਕਰੋ, ਉਹਨੂੰ ਆਸ਼ੀਸ਼ ਦਿਓ ਤਾਂ ਕਿ ਉਹ ਬਚੇ, ਉਹਦਾ ਮਨ ਪਰਿਵਰਤਨ ਹੋਵੇ। ਹਾਲੇਲੂਇਆ। ਪਰ ਕੁਛ ਜ਼ਿਆਦਾ ਹੀ ਓਵਰ ਸਪਿਰਚੁਅਲ ਲੋਕ ਆਪਣੇ ਆਪ ਨੂੰ ਕਹਿ ਦਿੰਦੇ ਇਹਨਾਂ ਫਰੀਸੀ ਸ਼ਾਸਤਰੀਆਂ ਦੀ ਤਰ੍ਹਾਂ, ਜਿਹੜੇ ਸਾਰਾ ਬੋਝ ਦੂਜਿਆਂ ਤੇ ਤਾਂ ਪਾ ਦਿੰਦੇ ਆ। ਐਸੇ ਆਗੂ ਹੁੰਦੇ ਆ ਕਈ ਚਰਚਾਂ ਦੇ ਵਿੱਚ, ਐਸੇ ਵਰਸ਼ਿਪਰ ਹੁੰਦੇ ਆ, ਐਸੇ ਕੀਬੋਰਡ ਵਜਾਉਣ ਵਾਲੇ ਹੁੰਦੇ ਆ, ਜਿਹੜੇ ਕਹਿ ਦਿੰਦੇ ਆ ਕਿ ਹਾਂ ਮੈਂ ਇਹੋ ਜਿਹੇ ਬੰਦੇ ਨੂੰ ਬੁਲਾਉਣਾ ਹੀ ਨਹੀਂ, ਮੈਂ ਇਹੋ ਜਿਹੇ ਬੰਦੇ ਨੂੰ ਏਦਾਂ ਨਹੀਂ ਓਦਾਂ ਨਹੀਂ। ਇੱਕ ਵਾਰੀ ਗ੍ਰਾਮ ਸਟੇਨ ਦੀ ਸਟੋਰੀ ਪੜ੍ਹ ਕੇ ਦੇਖਿਓ, ਇੰਟਰਨੈਟ ਤੇ ਮਿਲ ਜਾਏਗੀ, ਵਿਕੀਪੀਡੀਆ ਤੇ ਵੀ, ਯੂਟਿਊਬ ਤੇ ਵੀ ਮਿਲ ਜਾਏਗੀ। ਤੁਹਾਨੂੰ ਪਤਾ ਲੱਗੂਗਾ ਕਿ ਪਿਆਰ ਕੀ ਚੀਜ਼ ਹੁੰਦੀ ਆ।
ਉਹਦੀ ਪਤਨੀ ਨੇ ਨਫ਼ਰਤ ਨਹੀਂ ਫੈਲਾਈ। ਉਹਦੀ ਪਤਨੀ ਵੀ ਬਾਹਰੋਂ ਸੀ, ਅੰਗਰੇਜ਼ ਸੀ। ਉਹ ਚਾਹੁੰਦੀ ਤਾਂ ਕੁਝ ਵੀ ਕਰ ਸਕਦੇ ਸੀ। ਹਾਲੇਲੂਇਆ। ਪਰ ਨਹੀਂ, ਉਹ ਕਹਿੰਦੀ, ਮੈਂ ਚਾਹੁੰਦੀ ਹਾਂ ਕਿ ਇਹ ਬਚ ਜਾਣ, ਪਰਮੇਸ਼ਰ ਇਹਨਾਂ ਨੂੰ ਮਾਫ ਕਰੇ। ਹਾਲੇਲੂਇਆ। ਨਫ਼ਰਤ ਨਹੀਂ ਫੈਲਾਉਣੀ ਕਿਸੇ ਦੇ ਦਿਲ 'ਚ। ਨਫ਼ਰਤ ਨਾ ਫੈਲਾਓ ਆਪਣੇ ਭੈਣਾਂ ਭਰਾਵਾਂ ਦੇ ਵਿੱਚ। ਅਗਰ ਖੁਦਾ ਨੇ ਤੁਹਾਨੂੰ ਕੁਝ ਦਿੱਤਾ ਆ ਤਾਂ ਅੰਦਰੋਂ ਪੂਰੀ ਰੂਹ ਤੇ ਸੱਚਾਈ ਦੇ ਨਾਲ, ਢੋਂਗੀ ਨਹੀਂ, ਢੋਂਗਪੁਣਾ ਨਹੀਂ, ਦਿਲੋਂ ਬੋਲੋ ਜੋ ਬੋਲਣਾ ਹੈ। ਕਿਉਂਕਿ ਜੋ ਤੁਸੀਂ ਬੋਲਦੇ ਹੋ, ਇਹਦਾ ਮਤਲਬ ਉਹੀ ਤੁਹਾਡੇ ਅੰਦਰ ਭਰਿਆ ਹੋਇਆ। ਜੇ ਤੁਸੀਂ ਨਫ਼ਰਤ ਕਰਦੇ ਹੋ ਤਾਂ ਤੁਹਾਡੇ ਅੰਦਰ ਨਫ਼ਰਤ ਭਰੀ ਹੋਈ ਹੈ। ਜੇ ਤੁਸੀਂ ਪਿਆਰ ਬੋਲਦੇ ਹੋ, ਪਿਆਰ ਨਾਲ ਬੋਲਦੇ ਹੋ, ਇਹਦਾ ਮਤਲਬ ਪ੍ਰਭੂ ਨੇ ਤੁਹਾਡੇ ਅੰਦਰ ਪਿਆਰ ਭਰਿਆ ਹੋਇਆ। ਕਿਉਂਕਿ ਯੀਸ਼ੂ ਮਸੀਹ ਦਾ ਵਚਨ ਦੱਸਦਾ ਹੈ ਕਿ ਜੋ ਇਨਸਾਨ ਦੇ ਮਨ ਵਿੱਚੋਂ ਨਿਕਲਦਾ ਹੈ, ਉਹੀ ਬੁੱਲ੍ਹਾਂ ਤੇ ਆਉਂਦਾ ਹੈ। ਜੋ ਬੁੱਲ੍ਹਾਂ ਚੋਂ ਨਿਕਲਦਾ ਹੈ, ਇਹਦਾ ਮਤਲਬ ਮਨ ਵਿੱਚ ਉਹੀ ਭਰਿਆ ਹੋਇਆ ਹੈ। Hallelujah, hallelujah. ਦਿਖਾਵਾ ਆਤਮਿਕ ਬੰਦੇ ਨੂੰ ਆਤਮਿਕਤਾ ਦੇ ਵਿੱਚ ਵਧਣ ਤੋਂ ਰੋਕ ਸਕਦਾ ਹੈ। ਉਹ ਇਸ ਵਹਿਮ ਦੇ ਵਿੱਚ ਜ਼ਰੂਰ ਹੋਊਗਾ ਕਿ ਮੈਂ ਬਹੁਤ ਆਤਮਿਕ ਹਾਂ, ਮੈਂ ਬਹੁਤ ਸਾਮਰਥੀ ਹਾਂ, ਪਰ ਦਿਖਾਵਾ ਕਿਤੇ ਨਾ ਕਿਤੇ ਹੌਲੀ ਹੌਲੀ ਉਹਨੂੰ ਸਿਉਂਕ ਦੀ ਤਰ੍ਹਾਂ ਖਾ ਜਾਂਦਾ ਆ, ਦੀਮਕ ਦੀ ਤਰ੍ਹਾਂ ਖਾ ਜਾਂਦਾ ਹੈ। ਹਾਲੇਲੂਇਆ।